ਆਪ ਸਭ ਦਾ ਸਵਾਗਤ ਹੈ ਮੇਰੇ YouTube channel Punjabi Guru Upay ਤੇ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਅਜਿਹੇ ਪੰਛੀ ਦੀ ਜਿਸ ਨੂੰ ਪੁਰਾਣੇ ਵੇਦਾਂ ਸ਼ਾਸਤਰਾਂ ਵਿੱਚ ਬੜਾ ਭੋਲਾ ਪੰਛੀ ਮੰਨਿਆ ਜਾਂਦਾ ਹੈ। ਕੁਦਰਤ ਦੇ ਸੰਕੇਤਾਂ ਨੂੰ ਲਿਆਉਣ ਵਾਲੇ ਚਲਾਕ ਅਤੇ ਕਈ ਅਜਿਹੇ ਮਾੜੇ ਪੰਛੀਆਂ ਵਿੱਚੋਂ ਇੱਕ ਅਜਿਹਾ ਪੰਛੀ ਜੋ ਸਿਰਫ ਕੁਝ ਘਰਾਂ ਵਿੱਚ ਹੀ ਦਿਖਾਈ ਦਿੰਦਾ ਹੈ। ਦੋਸਤੋ, ਇਸ ਦੇ ਵੀ ਕਾਫੀ ਸਾਰੇ ਸੰਕੇਤ ਉਸ ਕੁਦਰਤ ਦੁਆਰਾ ਦਿੱਤੇ ਜਾਂਦੇ ਹਨ। ਇਸ ਪੰਛੀ ਨੂੰ ਅਸੀਂ ਘੁੱਗੀ ਨਾਮ ਨਾਲ ਪੁਕਾਰਦੇ ਹਾਂ। ਇਹ ਇੱਕ ਅਜਿਹਾ ਪੰਛੀ ਹੁੰਦਾ ਹੈ ਜੋ ਕਦੇ ਵੀ ਕਿਸੇ ਹੋਰ ਜੀਵ ਦਾ ਕੋਈ ਵੀ ਨੁਕਸਾਨ ਨਹੀਂ ਕਰਦਾ। ਦੋਸਤੋ, ਇਸ ਪੰਛੀ ਨੂੰ ਨਿਮਰਤਾ ਅਤੇ ਇਸ਼ਕ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪਰ ਦੋਸਤੋ, ਵੇਦਾਂ ਸ਼ਾਸਤਰਾਂ ਅਨੁਸਾਰ ਇਹ ਪੰਛੀ ਜ਼ਿਆਦਾ ਭੋਲਾ ਹੋਣ ਕਰਕੇ ਆਪਣੇ ਵਿੱਚ ਕਾਫੀ ਸਾਰੀਆਂ ਕਮੀਆਂ ਨੂੰ ਪੈਦਾ ਕਰ ਦਿੰਦਾ ਹੈ। ਇੱਕ ਗੱਲ ਸਮਝਣ ਵਾਲੀ ਹੈ ਕਿ ਜਦੋਂ ਪੰਛੀਆਂ ਦਾ ਅਧਿਐਨ ਵੇਦਾਂ ਤੇ ਸ਼ਾਸਤਰਾਂ ਦੁਆਰਾ ਕੀਤਾ ਜਾਂਦਾ ਹੈ ਤਾਂ ਇਹ ਦੇਖਿਆ ਜਾਂਦਾ ਹੈ ਕਿ ਸਾਡੇ ਆਲੇ ਦੁਆਲੇ ਸਾਨੂੰ ਜੋ ਵੀ ਪੰਛੀ ਜ਼ਿਆਦਾ ਦਿਖਾਈ ਦਿੰਦੇ ਹਨ, ਉਹ ਕਿਸੇ ਨਾ ਕਿਸੇ ਸੰਕੇਤ ਨੂੰ ਸਾਡੇ ਤੱਕ ਲੈ ਕੇ ਆਉਂਦੇ ਹਨ। ਬਹੁਤ ਸਾਰੀਆਂ ਮਾਨਤਾਵਾਂ ਹਨ ਜੋ ਇਸ ਪੰਛੀ ਨਾਲ ਵੀ ਜੁੜੀਆਂ ਹੋਈਆਂ ਹਨ। ਪੁਰਾਣੇ ਲੋਕ ਘੁੱਗੀ ਪੰਛੀ ਨਾਲ ਵੀ ਕਾਫੀ ਸਾਰੇ ਉਪਾਅ ਕਰਦੇ ਸਨ, ਕਿਉਂਕਿ ਇਸ ਨੂੰ ਪੰਛੀ ਜਗਤ ਵਿੱਚ ਸਭ ਤੋਂ ਭੋਲਾ ਪੰਛੀ ਮੰਨਿਆ ਜਾਂਦਾ ਹੈ। ਦੋਸਤੋ, ਹੁਣ ਅਸੀਂ ਜਾਣਦੇ ਹਾਂ ਇਸ ਪੰਛੀ ਦਾ ਘਰ ਵਿੱਚ ਆਉਣਾ ਸ਼ੁਭ ਹੁੰਦਾ ਹੈ ਜਾਂ ਫਿਰ ਅਸ਼ੁਭ ਹੁੰਦਾ ਹੈ। ਇਸ ਪੰਛੀ ਦਾ ਘਰ ਵਿੱਚ ਆਉਣਾ ਹਮੇਸ਼ਾ ਹੀ ਸ਼ੁਭ ਹੁੰਦਾ ਹੈ। ਇਸ ਦੇ ਘਰੇ ਆਉਣਾ, ਬੋਲਣਾ ਜਾਂ ਫਿਰ ਘਰ ਵਿੱਚ ਕਿਸੇ ਜਗ੍ਹਾ ਤੇ ਆਂਡੇ ਦੇਣਾ ਹਮੇਸ਼ਾ ਹੀ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਦੋਸਤੋ ਇਹ ਪੰਛੀ ਮੰਗਲਵਾਰ ਅਤੇ ਸ਼ਨੀਵਾਰ ਨੂੰ ਘਰ ਵਿੱਚ ਦਿਖਾਈ ਦੇਵੇ ਤਾਂ ਬਹੁਤ ਚੰਗਾ ਸੰਕੇਤ ਘਰ ਲਈ ਆਉਂਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਇਹ ਪੰਛੀ ਇਹਨਾਂ ਦਿਨਾਂ ਵਿੱਚ ਦਿਖਾਈ ਦੇਵੇ ਤਾਂ ਤੁਹਾਡਾ ਰੁਕਿਆ ਹੋਇਆ ਕੰਮ ਵੀ ਬਣ ਜਾਂਦਾ ਹੈ। ਜੇਕਰ ਤੁਸੀਂ ਨਵਾਂ ਕੰਮ ਸ਼ੁਰੂ ਕਰਨ ਵਾਲੇ ਹੋ ਤਾਂ ਉਹ ਕੰਮ ਹਮੇਸ਼ਾ ਸਿਰੇ ਚੜ੍ਹੇਗਾ। ਦੋਸਤੋ, ਇਹ ਉਹਨਾਂ ਘਰੇ ਜ਼ਿਆਦਾ ਆਉਂਦਾ ਹੈ ਜੋ ਪਰਿਵਾਰ ਜ਼ਿਆਦਾ ਭੋਲੇ ਹੁੰਦੇ ਹਨ, ਭਾਵ ਕਿ ਜਿਨ੍ਹਾਂ ਘਰਾਂ ਵਿੱਚ ਜ਼ਿਆਦਾ ਈਰਖਾ ਨਹੀਂ ਹੁੰਦੀ, ਉਹ ਪਰਿਵਾਰ ਹਮੇਸ਼ਾ ਕੁਦਰਤ ਦਾ ਅਤੇ ਦੁਨੀਆ ਦਾ ਕਦੇ ਵੀ ਮਾੜਾ ਨਹੀਂ ਕਰਦੇ। ਦੋਸਤੋ, ਕੁਦਰਤ ਦੁਆਰਾ ਇਸ ਪੰਛੀ ਨੂੰ ਬਹੁਤ ਭੋਲਾ ਬਣਾਇਆ ਗਿਆ ਹੈ। ਇਹ ਅਜਿਹਾ ਪੰਛੀ ਹੈ ਜੋ ਕਦੇ ਵੀ ਆਪਣੇ ਆਲ੍ਹਣੇ ਦੇ ਬੱਚਿਆਂ ਨੂੰ ਵੀ ਕਿਸੇ ਪੰਛੀ ਦੇ ਹਮਲੇ ਤੋਂ ਨਹੀਂ ਬਚਾ ਸਕਦਾ। ਦੋਸਤੋ, ਇਹ ਮੰਨਿਆ ਜਾਂਦਾ ਹੈ ਕਿ ਜੇਕਰ ਇਹ ਪੰਛੀ ਤੁਹਾਡੇ ਘਰ ਵਿੱਚੋਂ ਦਾਣਾ ਚੁਗਦਾ ਹੈ ਜਾਂ ਫਿਰ ਤੁਹਾਡੇ ਘਰ ਵਿੱਚੋਂ ਪਾਣੀ ਪੀਂਦਾ ਹੈ ਤਾਂ ਤੁਹਾਡਾ ਘਰ ਹਮੇਸ਼ਾ ਤਰੱਕੀ ਵੱਲ ਜਾਵੇਗਾ, ਕਦੇ ਵੀ ਤੁਹਾਡੇ ਘਰ ਪੈਸੇ ਦੀ ਕਮੀ ਨਹੀਂ ਆਵੇਗੀ। ਕਈ ਲੋਕ ਕੀ ਕਰਦੇ ਹਨ, ਜੇਕਰ ਇਹ ਪੰਛੀ ਘਰ ਵਿੱਚ ਕਿਸੇ ਜਗ੍ਹਾ ਤੇ ਆਪਣਾ ਆਲ੍ਹਣਾ ਬਣਾਉਂਦਾ ਹੈ ਤਾਂ ਲੋਕ ਉਸ ਨੂੰ ਭਜਾ ਦਿੰਦੇ ਹਨ। ਉਹ ਸੋਚਦੇ ਹਨ ਕਿ ਪੰਛੀ ਸਾਡੇ ਘਰ ਵਿੱਚ ਗੰਦਗੀ ਕਰੇਗਾ। ਪਰ ਦੋਸਤੋ, ਜੇਕਰ ਇਹ ਕੁਦਰਤ ਦੇ ਫੈਸਲੇ ਨਾਲ ਤੁਹਾਡੇ ਘਰ ਵਿੱਚ ਆਪਣਾ ਆਲ੍ਹਣਾ ਬਣਾ ਲੈਂਦਾ ਹੈ ਅਤੇ ਆਪਣੇ ਬੱਚੇ ਉਡਾਰ ਕਰ ਦਿੰਦਾ ਹੈ ਤਾਂ ਤੁਹਾਡੇ ਵੱਲੋਂ ਜਾਣੇ ਅਣਜਾਣੇ ਵਿੱਚ ਹੋਏ ਸਾਰੇ ਪਾਪ ਖਤਮ ਹੋ ਜਾਣਗੇ। ਦੋਸਤੋ, ਇਹ ਘੁੱਗੀ ਪੰਛੀ ਜਿਹੜੇ ਘਰ ਵੀ ਜਾਂਦਾ ਹੈ, ਜਿਹੜੇ ਘਰ ਵੀ ਇਹ ਪੰਛੀ ਆਪਣਾ ਵਕਤ ਗੁਜ਼ਾਰਦਾ ਹੈ, ਉਸ ਘਰ ਵਿੱਚ ਇਹ ਆਪਣੀ ਸਕਾਰਾਤਮਕ ਊਰਜਾ ਨੂੰ ਛੱਡ ਦਿੰਦਾ ਹੈ, ਕਿਉਂਕਿ ਦੋਸਤੋ ਇਹ ਪੰਛੀ ਮਾਸਾਹਾਰੀ ਬਿਲਕੁਲ ਵੀ ਨਹੀਂ ਹੁੰਦਾ। ਇਸ ਕਰਕੇ ਨਕਾਰਾਤਮਕ ਊਰਜਾ ਦਾ ਇੱਕ ਤਿਣਕਾ ਵੀ ਇਸ ਦੀ ਆਤਮਾ ਨਾਲ ਨਹੀਂ ਜੁੜਿਆ ਹੁੰਦਾ। ਜੇਕਰ ਇਹ ਤੁਹਾਡੇ ਘਰ ਵਿੱਚ ਕਿਸੇ ਦਰਖਤ ਉੱਪਰ ਜਾਂ ਘਰ ਦੇ ਬਾਹਰ ਕਿਸੇ ਵੀ ਜਗ੍ਹਾ ਤੇ ਤੁਹਾਨੂੰ ਮਿਲਦਾ ਹੈ ਤਾਂ ਇਹ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਇਸ ਦੇ ਨਾਲ ਹੀ ਦੋਸਤੋ, ਜੇਕਰ ਇਹ ਪੰਛੀ ਤੁਹਾਨੂੰ ਮਰਿਆ ਹੋਇਆ ਦਿਖਾਈ ਦਿੰਦਾ ਹੈ ਤਾਂ ਇਹ ਇਸ ਗੱਲ ਦਾ ਸੰਕੇਤ ਕਰਦਾ ਹੈ ਕਿ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿਵੇਂ ਦੋਸਤੋ ਬੰਦਾ ਕਿਸੇ ਜਗ੍ਹਾ ਤੇ ਜਾਂਦਾ ਹੈ ਅਤੇ ਉਸ ਦਾ ਰਸਤਾ ਬਿੱਲੀ ਕੱਟ ਦਿੰਦੀ ਹੈ ਤਾਂ ਉਸ ਨੂੰ ਜ਼ਿੰਦਗੀ ਵਿੱਚ ਕਾਫੀ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸੇ ਤਰ੍ਹਾਂ ਹੀ ਇਹ ਪੰਛੀ ਜੇਕਰ ਤੁਹਾਨੂੰ ਮਰਿਆ ਦਿਖਾਈ ਦਿੰਦਾ ਹੈ ਤਾਂ ਮਤਲਬ ਕਿ ਛੋਟੀ ਜਾਂ ਵੱਡੀ ਸਮੱਸਿਆ ਆ ਸਕਦੀ ਹੈ। ਦੋਸਤੋ, ਅਸੀਂ ਅਕਸਰ ਹੀ ਦੇਖਦੇ ਹਾਂ ਕਿ ਅਸੀਂ ਕਿਸੇ ਜਗ੍ਹਾ ਤੇ ਜਾਂਦੇ ਹਾਂ ਤਾਂ ਸੜਕ ਉੱਪਰ ਜਾਂ ਰਸਤੇ ਉੱਪਰ ਇਹ ਪੰਛੀ ਤੁਹਾਨੂੰ ਮਰਿਆ ਹੋਇਆ ਦਿਖਾਈ ਦਿੰਦਾ ਹੈ, ਤਾਂ ਦੋਸਤੋ ਇਹ ਇੱਕ ਮਾੜਾ ਸੰਕੇਤ ਤੁਹਾਡੇ ਲਈ ਹੋ ਸਕਦਾ ਹੈ। ਇਹ ਸੰਕੇਤ ਕਰਦਾ ਹੈ ਕਿ ਤੁਹਾਡੇ ਘਰ ਵਿੱਚ ਬਹੁਤ ਜਲਦ ਕੋਈ ਮੈਂਬਰ ਕਿਸੇ ਪੀੜਾ ਤੋਂ ਜ਼ਰੂਰ ਗੁਜ਼ਰੇਗਾ, ਭਾਵ ਕਿ ਕੋਈ ਵੀ ਸਰੀਰਕ ਸਮੱਸਿਆ ਜਾਂ ਕੋਈ ਛੋਟਾ-ਮੋਟਾ ਐਕਸੀਡੈਂਟ ਵੀ ਹੋ ਸਕਦਾ ਹੈ। ਇਸ ਕਰਕੇ ਦੋਸਤੋ, ਜੇਕਰ ਤੁਹਾਨੂੰ ਇਹ ਪੰਛੀ ਮਰਿਆ ਹੋਇਆ ਦਿਖਾਈ ਦਿੰਦਾ ਹੈ ਤਾਂ ਇਸ ਨੂੰ ਅਣਦੇਖਾ ਕਦੇ ਨਾ ਕਰੋ। ਮਰਿਆ ਹੋਇਆ ਦਿਖਾਈ ਦੇਣ ਤੋਂ ਬਾਅਦ ਘਰ ਜਾ ਕੇ ਇੱਕ ਵਾਰੀ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ। ਹਾਲਾਂਕਿ ਦੋਸਤੋ ਕਈ ਲੋਕ ਇਹਨਾਂ ਚੀਜ਼ਾਂ ਵਿੱਚ ਵਿਸ਼ਵਾਸ ਨਹੀਂ ਕਰਦੇ, ਪਰ ਦੋਸਤੋ ਜਦੋਂ ਅਸੀਂ ਵਾਸਤੂ ਸ਼ਾਸਤਰ ਵਿੱਚ ਪੈਰ ਪਾਉਂਦੇ ਹਾਂ ਤਾਂ ਸਾਨੂੰ ਅਜਿਹੇ ਅਨੇਕਾਂ ਪ੍ਰਕਾਰ ਦੇ ਉਪਾਅ ਨਜ਼ਰ ਆਉਂਦੇ ਹਨ, ਜਿਨ੍ਹਾਂ ਕਰਕੇ ਪੁਰਾਣੇ ਸਮੇਂ ਵਿੱਚ ਲੋਕ ਆਪਣੀ ਸਿਹਤ ਨੂੰ ਤੰਦਰੁਸਤ ਰੱਖਦੇ ਸਨ, ਜਿਨ੍ਹਾਂ ਕਰਕੇ ਉਹਨਾਂ ਨੂੰ ਬਹੁਤ ਘੱਟ ਬਿਮਾਰੀਆਂ ਲੱਗਦੀਆਂ ਸਨ। ਇਸੇ ਤਰ੍ਹਾਂ ਹੀ ਦੋਸਤੋ ਅੱਜ ਕੱਲ੍ਹ ਨਜ਼ਰ ਲੱਗਣ ਨੂੰ ਵੀ ਆਮ ਹੀ ਸਮਝਿਆ ਜਾਂਦਾ ਹੈ, ਪਰ ਅਜੇ ਵੀ ਸਾਡੇ ਜੋ ਬਜ਼ੁਰਗ ਹੁੰਦੇ ਹਨ, ਜੇਕਰ ਸਾਨੂੰ ਨਜ਼ਰ ਲੱਗ ਜਾਂਦੀ ਹੈ ਤਾਂ ਉਹ ਚੁੱਲ੍ਹੇ ਵਿੱਚ ਲਾਲ ਮਿਰਚਾਂ ਸਾਡੇ ਸਿਰ ਉੱਪਰ ਦੀ ਚੁਹਾ ਕੇ ਸੁੱਟ ਦਿੰਦੇ ਹਨ, ਜਾਂ ਫਿਰ ਮਾਵਾਂ ਕੀ ਕਰਦੀਆਂ ਹਨ, ਕਾਲਾ ਟਿੱਕਾ ਕੰਨ ਦੇ ਪਿੱਛੇ ਲਗਾ ਦਿੰਦੀਆਂ ਹਨ। ਦੋਸਤੋ, ਹੁਣ ਇਹ ਚੀਜ਼ਾਂ ਬਿਲਕੁਲ ਖਤਮ ਹੋ ਗਈਆਂ ਹਨ, ਜਿਸ ਕਰਕੇ ਅਸੀਂ ਛੋਟੀਆਂ-ਛੋਟੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਾਂ। ਇਸੇ ਤਰ੍ਹਾਂ ਹੀ ਦੋਸਤੋ, ਜੇਕਰ ਇਹ ਘੁੱਗੀ ਪੰਛੀ ਤੁਹਾਡੇ ਘਰ ਵਿੱਚ ਬੋਲਣਾ ਸ਼ੁਰੂ ਕਰ ਦਿੰਦਾ ਹੈ ਤਾਂ ਇਹ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਕਈ ਲੋਕ ਇਹ ਮੰਨਦੇ ਹਨ ਕਿ ਇਸ ਨਾਲ ਸਾਡੇ ਘਰ ਵਿੱਚ ਰਿਸ਼ਤੇਦਾਰ ਆਉਂਦੇ ਹਨ, ਪਰ ਦੋਸਤੋ ਇਹ ਕੁਝ ਕੁ ਵੇਦਾਂ ਵਿੱਚ ਹੱਲ ਨਹੀਂ ਕੀਤਾ ਗਿਆ। ਪਰ ਇਸ ਦਾ ਜ਼ਿਆਦਾਤਰ ਮਤਲਬ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਘੁੱਗੀ ਪੰਛੀ ਸਾਡੇ ਘਰੇ ਬੋਲਦਾ ਹੈ, ਇਸ ਦਾ ਭਾਵ ਕਿ ਕੁਝ ਚੰਗੀਆਂ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਹੋਣ ਵਾਲੀਆਂ ਹਨ, ਭਾਵ ਕਿ ਕੋਈ ਵੀ ਖੁਸ਼ੀਆਂ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰਨ ਜਾ ਰਹੀਆਂ ਹਨ।
ਕਿਉਂਕਿ ਦੋਸਤੋ ਇਹ ਇੱਕ ਬਹੁਤ ਭੋਲਾ ਪੰਛੀ ਹੁੰਦਾ ਹੈ ਜੋ ਕਿ ਕਿਸੇ ਦਾ ਵੀ ਬੁਰਾ ਨਹੀਂ ਕਰਦਾ। ਇਹ ਇੰਨਾ ਭੋਲਾ ਹੁੰਦਾ ਹੈ ਕਿ ਤੁਹਾਡੇ ਪੈਰਾਂ ਦੀ ਆਵਾਜ਼ ਤੋਂ ਵੀ ਇਹ ਉੱਡ ਜਾਂਦਾ ਹੈ। ਇਸ ਕਰਕੇ ਦੋਸਤੋ ਜੇਕਰ ਤੁਹਾਡੇ ਘਰ ਵਿੱਚ ਘੁੱਗੀ ਪੰਛੀ ਬੋਲਦਾ ਹੈ ਤਾਂ ਇਹ ਯਕੀਨ ਕਰੋ ਕਿ ਦੋ ਜਾਂ ਚਾਰ ਮਹੀਨਿਆਂ ਦੇ ਵਿੱਚ ਕੋਈ ਵੀ ਚੰਗੀ ਵਸਤੂ ਤੁਹਾਡੇ ਘਰ ਆ ਸਕਦੀ ਹੈ, ਭਾਵ ਕਿ ਤੁਹਾਡੇ ਘਰ ਵਿੱਚ ਪੈਸੇ ਦਾ ਪ੍ਰਭਾਵ ਵੱਧ ਸਕਦਾ ਹੈ, ਜਿਸ ਕਰਕੇ ਤੁਹਾਡੇ ਚੰਗੇ ਦਿਨ ਸ਼ੁਰੂ ਹੋ ਜਾਣਗੇ। ਇਸੇ ਨਾਲ ਹੀ ਦੋਸਤੋ ਇਹ ਇੱਕ ਹੋਰ ਸੰਕੇਤ ਵੀ ਦਿੰਦਾ ਹੈ ਕਿ ਜਦੋਂ ਵੀ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਜਾਂ ਕੁਦਰਤ ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦੇ ਪੁੰਨ ਕਰਵਾਉਣਾ ਚਾਹੁੰਦੀ ਹੈ ਤਾਂ ਇਹ ਤੁਹਾਡੇ ਘਰ ਗੇੜੇ ਮਾਰਦਾ ਹੈ। ਦੋਸਤੋ ਤੁਸੀਂ ਹਮੇਸ਼ਾ ਇਹ ਦੇਖਿਓ ਕਿ ਜ਼ਮੀਨ ਉੱਪਰ ਕੋਈ ਵੀ ਦਾਣਾ ਨਹੀਂ ਹੁੰਦਾ, ਫਿਰ ਵੀ ਇਹ ਪੰਛੀ ਚੁੰਝਾਂ ਮਾਰਦਾ ਰਹਿੰਦਾ ਹੈ। ਇਹ ਇਸ ਗੱਲ ਦਾ ਸੰਕੇਤ ਕੁਦਰਤ ਦੁਆਰਾ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਇਸ ਨੂੰ ਕਿਸੇ ਵੀ ਪ੍ਰਕਾਰ ਦਾ ਸਤਨਾਜਾ ਜ਼ਰੂਰ ਪਾਉਣਾ ਚਾਹੀਦਾ ਹੈ। ਇਸ ਕਰਕੇ ਦੋਸਤੋ ਹਮੇਸ਼ਾ ਆਪਣੇ ਘਰ ਦੇ ਵਿਹੜੇ ਵਿੱਚ ਜਿੱਥੇ ਵੀ ਘੁੱਗੀ ਪੰਛੀ ਆਉਂਦਾ ਹੈ ਜਾਂ ਫਿਰ ਕੋਈ ਵੀ ਅਜਿਹਾ ਪੰਛੀ ਆਉਂਦਾ ਹੈ ਜੋ ਤੁਹਾਡੇ ਘਰ ਵਿੱਚ ਵਾਰ-ਵਾਰ ਆ ਰਿਹਾ ਹੈ, ਤਾਂ ਤੁਸੀਂ ਬਾਜਰੇ ਦਾ ਛਿੱਟਾ ਜ਼ਰੂਰ ਦੇਣਾ ਹੈ। ਤੁਸੀਂ ਟੁੱਟੇ ਹੋਏ ਚੌਲਾਂ ਨੂੰ ਵੀ ਪਾ ਸਕਦੇ ਹੋ, ਜਾਂ ਫਿਰ ਕਈ ਲੋਕ ਕੀ ਕਰਦੇ ਹਨ ਕਿ ਸਰ੍ਹੋਂ ਵੀ ਖਿਲਾਰ ਦਿੰਦੇ ਹਨ। ਪੁਰਾਣੇ ਸਮੇਂ ਵਿੱਚ ਦੋਸਤੋ ਇਹ ਆਮ ਹੀ ਲੋਕ ਕਰਦੇ ਸਨ, ਜਿਨ੍ਹਾਂ ਨੂੰ ਲੋਕ ਦਸਵੰਧ ਦੇ ਰੂਪ ਵਿੱਚ ਵੀ ਸਮਝਦੇ ਸਨ। ਜਦੋਂ ਵੀ ਉਹਨਾਂ ਦੀ ਫਸਲ ਕੱਟਦੀ ਸੀ, ਜਦੋਂ ਵੀ ਉਹ ਸਰ੍ਹੋਂ ਨੂੰ ਵੱਢਦੇ ਸਨ, ਤਾਂ ਉਹ ਆਪਣੇ ਵਿਹੜੇ ਵਿੱਚ ਜਾਂ ਕੋਠੇ ਦੇ ਉੱਪਰ ਸਰ੍ਹੋਂ ਨੂੰ ਖਿਲਾਰ ਦਿੰਦੇ ਸਨ, ਜਿਹੜਾ ਕਿ ਇੱਕ ਦਸਵੰਧ ਦੇ ਰੂਪ ਵਿੱਚ ਵੀ ਕੰਮ ਕਰਦਾ ਸੀ। ਇਸ ਕਰਕੇ ਦੋਸਤੋ ਤੁਹਾਨੂੰ ਵੀ ਆਪਣੇ ਘਰ ਦੇ ਵਿਹੜੇ ਵਿੱਚ ਹਮੇਸ਼ਾ ਦਾਣੇ ਖਿਲਾਰਦੇ ਰਹਿਣਾ ਚਾਹੀਦਾ ਹੈ ਅਤੇ ਗਰਮੀਆਂ ਦੇ ਦਿਨਾਂ ਵਿੱਚ ਵੀ ਅਤੇ ਗਰਮੀਆਂ ਦੇ ਦਿਨਾਂ ਵਿੱਚ ਪਾਣੀ ਦਾ ਕੋਈ ਵੀ ਕਟੋਰਾ ਜ਼ਰੂਰ ਰੱਖਣਾ ਚਾਹੀਦਾ ਹੈ। ਕੁਦਰਤ ਦੋਸਤੋ ਹਮੇਸ਼ਾ ਹੀ ਸਾਨੂੰ ਕਿਸੇ ਨਾ ਕਿਸੇ ਪ੍ਰਕਾਰ ਦੇ ਸੰਦੇਸ਼ ਦਿੰਦੀ ਹੈ, ਪਰ ਅੱਜ ਕੱਲ੍ਹ ਦੀ ਦੁਨੀਆ ਵਿੱਚ ਕੋਈ ਵੀ ਇਸ ਨੂੰ ਮੰਨਣ ਨੂੰ ਤਿਆਰ ਨਹੀਂ ਹੈਗਾ। ਅੱਜ ਕੱਲ੍ਹ ਦੇ ਲੋਕ ਆਪਣੇ ਘਰ ਦੇ ਗੇਟ ਵਿੱਚ ਕਿਸੇ ਗਊ ਨੂੰ ਵੀ ਖੜ੍ਹਨ ਨਹੀਂ ਦਿੰਦੇ, ਉਸੇ ਵਕਤ ਹੀ ਉਸ ਨੂੰ ਭਜਾ ਦਿੰਦੇ ਹਨ। ਪਰ ਦੋਸਤੋ ਯਾਦ ਰੱਖੋ, ਜੋ ਕੁਦਰਤ ਦਾ ਵੈਰੀ ਹੁੰਦਾ ਹੈ, ਜੋ ਇਹਨਾਂ ਜੀਵਾਂ ਦਾ ਵੈਰੀ ਹੁੰਦਾ ਹੈ, ਜਿਨ੍ਹਾਂ ਨੂੰ ਕਿ ਸਾਡੇ ਵਾਂਗੂ ਹੀ ਰੱਬ ਦੁਆਰਾ ਬਣਾਇਆ ਗਿਆ ਹੈ, ਤਾਂ ਕਦੇ ਵੀ ਪਰਮਾਤਮਾ ਉਹਨਾਂ ਦਾ ਸਾਥ ਨਹੀਂ ਦਿੰਦੇ। ਇਸ ਕਰਕੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਤੁਹਾਡੇ ਤੋਂ ਕੋਈ ਪਾਪ ਹੋਏ ਹਨ, ਤਾਂ ਹਮੇਸ਼ਾ ਇਹਨਾਂ ਨੂੰ ਭੁਗਤਣ ਲਈ ਤਿਆਰ ਰਹੋ ਅਤੇ ਹਮੇਸ਼ਾ ਕੁਦਰਤ ਦਾ ਸਤਿਕਾਰ ਕਰੋ ਅਤੇ ਇਹਨਾਂ ਜੀਵਾਂ ਦੀ ਵੀ ਮਦਦ ਕਰੋ। ਦੋਸਤੋ ਇਹਨਾਂ ਚੀਜ਼ਾਂ ਨਾਲ ਹੀ ਕੁਦਰਤ ਖੁਸ਼ ਹੁੰਦੀ ਹੈ ਅਤੇ ਸਾਡੇ ਤੇ ਮਿਹਰਬਾਨ ਹੁੰਦੀ ਹੈ। ਦੋਸਤੋ ਕਈ ਲੋਕ ਤੁਸੀਂ ਦੇਖੇ ਹੋਣਗੇ, ਬਹੁਤ ਜ਼ਿਆਦਾ ਧਨ ਉਹਨਾਂ ਕੋਲ ਹੁੰਦਾ ਹੈ, ਬਹੁਤ ਜ਼ਿਆਦਾ ਉਹਨਾਂ ਕੋਲ ਪੈਸਾ ਹੁੰਦਾ ਹੈ। ਦੋਸਤੋ ਉਹ ਪੈਸਾ ਇਸ ਕਰਕੇ ਹੁੰਦਾ ਹੈ ਕਿਉਂਕਿ ਉਹ ਦਿਲੋਂ ਬਹੁਤ ਮਦਦਗਾਰ ਸਾਬਿਤ ਹੁੰਦੇ ਹਨ।
ਉਹ ਪੰਛੀਆਂ ਲਈ ਚੰਗਾ ਸੋਚਦੇ ਹਨ, ਉਹ ਦੂਜਿਆਂ ਲਈ ਚੰਗਾ ਸੋਚਦੇ ਹਨ ਅਤੇ ਕਦੇ ਵੀ ਕੁਦਰਤ ਦੇ ਨਾਲ ਖਿਲਵਾੜ ਨਹੀਂ ਕਰਦੇ। ਇਸ ਕਰਕੇ ਦੋਸਤੋ, ਚੰਗੇ ਦਿਨਾਂ ਦੀ ਉਡੀਕ ਲਈ ਤੁਹਾਨੂੰ ਕੁਝ ਨਾ ਕੁਝ ਜ਼ਰੂਰ ਕਰਨਾ ਪਵੇਗਾ, ਜੋ ਕਿ ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਪੰਛੀਆਂ ਦੇ ਸੰਕੇਤਾਂ ਨੂੰ ਸਮਝਣਾ ਪਵੇਗਾ। ਇਸ ਕਰਕੇ ਦੋਸਤੋ, ਇਹ ਜੋ ਘੁੱਗੀ ਪੰਛੀ ਸੀ, ਇਹ ਜ਼ਿਆਦਾਤਰ ਚੰਗੇ ਸੰਕੇਤ ਹੀ ਸਾਡੇ ਘਰ ਵਿੱਚ ਲਿਆਉਂਦਾ ਹੈ, ਜੋ ਕਿ ਹਮੇਸ਼ਾ ਪੈਸੇ ਦਾ ਪ੍ਰਵਾਹ ਕਰਦੇ ਹਨ। ਹਮੇਸ਼ਾ ਇਹ ਪੰਛੀ ਇਹੀ ਸੰਕੇਤ ਲਿਆਉਂਦਾ ਹੈ ਕਿ ਤੁਹਾਡੇ ਘਰ ਜ਼ਿਆਦਾ ਪੈਸਾ ਆਵੇਗਾ ਅਤੇ ਤੁਹਾਡਾ ਰੁਤਬਾ ਉੱਚਾ ਹੋਵੇਗਾ। ਇਸ ਕਰਕੇ ਦੋਸਤੋ, ਜੇਕਰ ਅੱਜ ਤੋਂ ਬਾਅਦ ਤੁਹਾਡੇ ਵਿਹੜੇ ਵਿੱਚ ਤੁਹਾਨੂੰ ਘੁੱਗੀ ਪੰਛੀ ਦਿਖਾਈ ਦੇਵੇ ਤਾਂ ਕਦੇ ਵੀ ਉਸ ਨੂੰ ਨਾ ਭਜਾਓ ਅਤੇ ਉਸ ਲਈ ਦਾਣਾ ਪਾਣੀ ਜ਼ਰੂਰ ਰੱਖੋ।